अपने मन में परम पिता परमात्मा ऑल माई की अथॉरिटी जिसको अल्लाह बॉय बना रहा है मैं इस समय एकदम कॉन्सेंट्रेट करके अपनी जिम्मेवारी आप समझ लेंगे मैं साझा बहना चुप करके सुनना ज्यादा जो तो जे अच कोई ये गल सुन लिया समझ लिया तो ते शायद तेरह साल से जिंदगी और टीचर्स तक मिले तो आज पहुंच भी नहीं ਦੇ ਸੋ ਥੋੜੀ ਜੀ ਸ਼ਾਂਤੀ ਬਣਾ ਲਓ ਐਨਸੀਸੀ ਸਟੂਡੈਂਟਸ ਤੁਹਾਡਾ ਮੇਡ ਅੰਮ੍ਰਿਤਸਰ ਵੱਲੋਂ ਜਿਹੜੇ ਅਵੇਅਰਨੈਸ ਕੈਂਪੇਨ ਦੇ ਤਹਿਤ ਅੱਜ ਇਹ 55ਵੇਂ ਦਿਨ ਦਾ ਜਿਹੜਾ ਪ੍ਰੋਗਰਾਮ ਆ ਇੱਥੇ ਡੀਏਵੀ ਪਬਲਿਕ ਸਕੂਲ ਦੇ ਵਿੱਚ ਹੋਇਆ ਇੱਥੇ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਣ ਲਈ ਇੱਕ ਅਵੇਅਰਨੈਸ ਦੀ ਜਿਹੜੀ ਆ ਉਹ ਸੋਸ਼ਲ ਵਰਕਰ ਨੇ ਸਾਡੇ ਡਾਕਟਰ ਸਾਹਿਬ ਨੇ ਸਾਈਕੀਆਟ੍ਰਿਸਟ ਨੇ ਤੇ ਹੋਰ ਜਿਹੜੇ ਪਤਵੰਤੇ ਹੈਗੇ ਨੇ ਜਿਨ੍ਹਾਂ ਨੇ ਲਾਈਫ ਜਿਉਈਆਂ ਤੇ ਜਿਨ੍ਹਾਂ ਨੂੰ ਲਾਈਫ ਦਾ ਤਜਰਬਾ ਉਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਨਸ਼ਿਆਂ ਤੋਂ ਦੂਰ ਰਹਿਣ ਦਾ ਕਿੰਨੇ ਅਗਰ ਬੱਚਿਆਂ ਨੇ ਹਿੱਸਾ ਲਇਆ ਫੋਗਰ ਇਹ ਜਿਹੜੇ ਗਰੀਬ 700 750 ਬੱਚਾ ਜਿਹੜਾ ਉਹ ਪਾਰਟਿਸਪੇਟ ਕੀਤਾ ਕਿ ਬੱਚੇ ਮੈਸੇਜ ਲੈ ਕੇ ਜਾਣਗੇ ਵੀ ਇਹ ਨਸ਼ੇ ਜਿਹੜੇ ਨਹੀਂ ਕਰਨੇ ਇਹ ਇਹ ਆਪਣੇ ਆਪ ਨੂੰ ਬਚਾਉਣਗੇ ਤੇ ਜਿਹੜੇ ਕੋ ਹੋਰ ਵਿਕਟਮ ਬਣਣਗੇ ਉਹਨਾਂ ਨੂੰ ਹੈਲਪ ਕਰਨਗੇ ਅਸੀਂ ਡਰੱਗ ਹੈਲਪਲਾਈਨ ਨੰਬਰ ਸ਼ੁਰੂ ਕੀਤਾ ਉਹਦੇ ਤਹਿਤ ਕੋਈ ਵੀ ਨਸ਼ਿਆਂ ਬਾਰੇ ਜਾਣਕਾਰੀ ਸਾਨੂੰ ਮਿਲੂਗੀ ਅਸੀਂ ਉਹਨਾਂ ਦੇ ਉਹਨਾਂ ਦੇ ਉਹਨਾਂ ਨੂੰ ਗਵਰੀਆਂ ਕਰਾਂਗੇ ਉਹਨਾਂ ਨੂੰ ਫੜਾਂਗੇ ਜਿਹੜੇ ਠੀਕ ਹੋਣ ਵਾਲੇ ਆ ਉਹਨਾਂ ਦਾ ਅਸੀਂ ਇਲਾਜ ਕਰਾਉਣ ਲਈ ਵਚਨਬੱਧ ਆ ਤੇ ਇਦਾਂ ਇਹ ਜਿਹੜੇ ਸਾਡੇ ਸੈਮੀਨਾਰ ਚੱਲਦੇ ਰਹੇ ਸਰ ਉਪਰਾਲਾ ਸਾਰੇ ਪੰਜਾਬ ਚ ਹੋ ਰਿਹਾ ਹੈ ਹਾਂਜੀ ਓਵਰ ਆਲ ਸਾਰੇ ਪੰਜਾਬ ਚ ਮਾਨਜੋਗ ਦੀਜੀ ਵੀ ਮਾਨਜੋਗ ਸੀਰ ਸਾਹਬ ਜੀ ਦੇ ਤੰਦਾਂ ਦਾ ਹੋ ਰਿਹਾ ਤੇ ਇਥੇ ਕਮਿਸ਼ਨਰ ਨਮਰਸਰ ਵੀ ਕਮਿਸ਼ਨਰ ਪੁਲਿਸ ਤੇ ਤੇ ਸਾਡੇ ਜਿਹੜੇ ਸਾਰੇ ਆਫੀਸਰਸ ਤੇ ਸਾਥੀਆਂ ਵੱਲੋਂ ਬਾਕੀ ਸਾਰੇ ਪਿੱਕੀ ਫਲੋ ਤੇ ਹੋਰ ਜਿਹੜੇ ਹੈਗੇ ਨੇ ਮੋਤਵਾਰ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ ਸਰ ਸਾਹਿਬ ਇੱਕ ਲੜਕੀ ਵੀ ਹੋਰ ਗੰਦੀ ਉਸੇ ਮਾਰੂ ਦੇਖੀ ਅੱਛਾ ਉਹ ਉਹ ਐਸਡੀਬੀਸੀ ਨੇ ਕੰਪਲੇਂਟ ਦਿੱਤੀ ਸੀ ਉਹ ਸਾਡੇ ਕੋਲੇ ਉਹਨਾਂ ਨੇ ਬਰਚਾ ਦਰਜ ਕਰਾਇਆ ਸੀ ਇਸ ਨੂੰ ਇਨਵੈਸਟੀਗੇਟ ਕਰ ਰਹੇ ਆ ਜੇ ਉਹਨੇ ਭਾਰਤ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਨੀਅਤ ਨਾਲ ਕੁਝ ਕੀਤਾ ਹੋਇਆ ਤਾਂ ਉਹੀ ਕਾਰਵਾਈ ਹੋਵੇਗੀ ਜੇ ਉਹਦਾ ਅਜਿਹਾ ਕੋਈ ਮਨਸ਼ਾ ਨਾ ਹੋਇਆ ਤਾਂ ਜੋ ਵੀ ਕਾਨੂੰਨ ਮੁਤਾਬਕ ਬਣਦੀ ਹੈ ਉਹਦੇ ਕਰ ਸਰ ਇੱਕ ਪੰਜਾਬ ਦੇ ਵਿਜੇਪੀ ਅਗਵਾ ਨੂੰ ਧਮਕੀ ਮਿਲੀ ਹੈ ਮਾਰਨ ਦੀ ਕਮਲ ਸਭਾ ਅਗਲੀ ਸਾਰਿਆਂ ਨੂੰ ਪ੍ਰੋਪਰ ਪ੍ਰੋਟੈਕਸ਼ਨ ਦੇਵੇਗੀ ਅਜਿਹਾ ਕੋਈ ਧਮਕੀਆਂ ਦਾ ਗੈਂਗਸਟਰ ਦਾ ਰਾਜ ਨਹੀਂ ਲੈਣ ਦੇ ਸਕਦਾ ਕਿ ਰਾਤ 6 ਮੱਲੇ ਨੂੰ ਫੋਨ ਗੋਲ ਆਈ ਸੀ ਕਿ ਉਹਨੂੰ ਮਾਰ ਦਿੱਤਾ ਜਾਏਗਾ ਵਿਜੈਪედა 6 ਮੱਲੇ ਚ ਰਹਿ ਗਿਆ ਆਗੂ ਉਹਨਾਂ ਨੂੰ ਵੀ ਧਮਕੀ ਆਈ ਆ ਉਹਨਾਂ ਨੇ ਕੰਪਲੀਟ ਵੀ ਕੀਤੀ ਆ ਕੱਲ ਉਹ ਮੇਰੇ ਧਿਆਨ ਚ ਨਹੀਂ ਮੈਂ ਲੋਕ ਆਫਟਰ ਕਰਦੇ ਆ